ਹਾਂਜੀ, ਅਗਸਤ ਤੇ ਜੁਲਾਈ ਦੀਆਂ ਬਾਜੀਆਂ ਦੀ ਅਪਡੇਟ ਲੈ ਕੇ ਆਏ ਜੀ। ਪਿੰਡ ਹੈਗਾ ਜੀ ਜਵਾਹਰਕੇ, ਮਾਨਸਾ। ਐਂਟਰੀ ਫੀਸ 3500 ਰੁਪਏ। 25 ਅਗਸਤ 2024, ਦਿਨ ਐਤਵਾਰ, 10 ਭਾਦੋਂ ਜੀ। ਪਹਿਲਾ ਇਨਾਮ ਮੋਟਰਸਾਈਕਲ ਪਲੱਸ 2000 ਦੀ ਜਿੱਤ, ਦੂਜਾ ਇਨਾਮ ਹੈਗਾ ਜੀ ਫਰਿੱਜ, ਤੀਜਾ ਇਨਾਮ ਹੈਗਾ ਜੀ ਕੂਲਰ ਤੇ ਚੌਥਾ ਇਨਾਮ ਹੈਗਾ ਜੀ ਕੱਪ। ਰੋਟੀ ਦਾ ਕੋਈ ਵੀ ਪੈਸਾ ਨਹੀਂ ਕੱਟਿਆ ਜਾਊਗਾ ਜੀ। 1000 ਦੀ ਜਿੱਤ ਤੇ 2000 ਦੀ ਤੇ 500 ਦੀ ਜਿੱਤ, ਤਿੰਨ ਜਿੱਤਾਂ ਦਿੱਤੀਆਂ ਜਾਣਗੀਆਂ। ਫਿਰ ਆ ਗਿਆ ਜੀ ਪਿੰਡ ਬਰਕੰਦੀ। ਪਹਿਲਾ ਇਨਾਮ ਵੀ ਮੋਟਰਸਾਈਕਲ ਆ, ਦੂਜਾ ਵੀ ਮੋਟਰਸਾਈਕਲ ਆ ਤੇ ਤੀਜਾ ਇਨਾਮ ਹੈਗਾ ਜੀ ਫਰਿੱਜ। ਵਾਧਾ ਲੱਗੂਗਾ ਜੀ ਮੌਕੇ ਤੇ 3000 ਰੁਪਏ ਦਾ ਤੇ ਐਂਟਰੀ ਫੀਸ ਇਹਦੀ ਹੈਗੀ ਹੈ 5200 ਰੁਪਏ ਜੀ। 3000 ਦੀ ਤੇ 1500 ਤੇ 500 ਦੀਆਂ ਤਿੰਨ ਜਿੱਤਾਂ ਦਿੱਤੀਆਂ ਜਾਣਗੀਆਂ ਜੀ। ਫਿਰ ਆ ਗਿਆ ਜੀ ਪਿੰਡ ਚਾਚੋਵਾਲ, ਨੇੜੇ ਸੀਚੇਵਾਲ ਜੀ, ਜ਼ਿਲ੍ਹਾ ਆ ਗਿਆ ਜੀ ਜਲੰਧਰ। ਮਿਤੀ ਹੈਗੀ 4 ਜੁਲਾਈ 2024 ਹੈ, ਦਿਨ ਹੈਗਾ ਜੀ ਵੀਰਵਾਰ। ਪਹਿਲਾ ਇਨਾਮ ਪੱਖਾ, ਦੂਜਾ ਇਨਾਮ ਕੱਪ ਤੇ ਤੀਜਾ ਇਨਾਮ ਕੱਪ ਆ ਜੀ। ਤੇ ਐਂਟਰੀ ਫੀਸ ਇਹਦੀ ਹੈਗੀ ਆ 1200 ਰੁਪਏ ਜੀ। ਫਿਰ ਆ ਗਈ ਜੀ 6 ਜੁਲਾਈ 2024, ਦਿਨ ਹੈਗਾ ਜੀ ਸ਼ਨੀਵਾਰ। ਪਿੰਡ ਆ ਗਿਆ ਜੀ ਨੁੱਸੀ, ਜਲੰਧਰ ਦਾ ਜੀ। ਪਹਿਲਾ ਇਨਾਮ ਹੈਗਾ ਜੀ ਕੱਪ, ਦੂਜਾ ਵੀ ਕੱਪ ਤੇ ਤੀਜਾ ਵੀ ਕੱਪ ਜੀ। ਐਂਟਰੀ ਫੀਸ ਇਹਦੀ ਹੈਗੀ ਆ 1200 ਰੁਪਏ। 500, 300 ਤੇ 200 ਦੀ ਜਿੱਤ ਦਿੱਤੀ ਜਾਊਗੀ ਜੀ। ਫਿਰ ਆ ਗਿਆ ਜੀ, ਮਿਤੀ ਹੈਗੀ 5 ਜੁਲਾਈ 2024, ਦਿਨ ਸ਼ੁੱਕਰਵਾਰ। ਪਿੰਡ ਹੈਗਾ ਜੀ ਵਜੀਦ ਕੇ ਕਲਾਂ, ਬਰਨਾਲਾ। ਪਹਿਲਾ ਤੇ ਦੂਜਾ ਇਨਾਮ ਦੋਨੇ ਹੈਗੇ ਜੀ ਕੱਪ ਤੇ ਐਂਟਰੀ ਫੀਸ ਇਹਦੀ ਹੈਗੀ ਆ 1200 ਰੁਪਏ ਜੀ। 80 ਕਬੂਤਰ ਐਂਟਰ ਕੀਤੇ ਜਾਣਗੇ ਜੀ। ਖੁੱਲ੍ਹੀ ਬਾਜੀ ਵੈਸੇ ਤਾਂ, ਪਰ 80 ਕਬੂਤਰ ਐਂਟਰ ਕੀਤੇ ਜਾਣਗੇ ਇਹ 'ਚ। ਪਿੰਡ ਆ ਗਿਆ ਜੀ ਸੋਹੀਆਂ ਕਲਾਂ, ਸੰਗਰੂਰ। ਮਿਤੀ ਹੈਗੀ 6 ਜੁਲਾਈ 2024। ਇਨਾਮ ਵਿੱਚ ਤਿੰਨ ਕੱਪ ਦਿੱਤੇ ਜਾਣਗੇ ਜੀ ਤੇ ਐਂਟਰੀ ਫੀਸ ਇਹਦੀ ਹੈਗੀ ਆ 1200 ਰੁਪਏ। ਖੁੱਲ੍ਹੀ ਬਾਜੀ ਹੈ ਜੀ। 5 ਤਰੀਕ ਨੂੰ ਹੀ ਕਬੂਤਰ ਲਿਖੇ ਜਾਣਗੇ ਜੀ। 6 ਨੂੰ ਬਾਜੀ ਹੈ, 5 ਨੂੰ ਕਬੂਤਰ ਲਿਖੇ ਜਾਣਗੇ। ਫਿਰ ਆ ਗਿਆ ਜੀ ਪਿੰਡ ਫਤਿਹ ਜਲਾਲ, ਜ਼ਿਲ੍ਹਾ ਜੀ ਜਲੰਧਰ। 4 ਜੁਲਾਈ 2024, ਦਿਨ ਹੈਗਾ ਜੀ ਵੀਰਵਾਰ। ਪਹਿਲਾ ਇਨਾਮ ਫਰਾਟਾ ਪੱਖਾ, ਦੂਜਾ ਤੇ ਤੀਜਾ ਇਨਾਮ ਦੋਨੇ ਹੈਗੇ ਜੀ ਕੱਪ ਤੇ ਇਹਦੀ ਐਂਟਰੀ ਫੀਸ ਹੈਗੀ ਆ 1200 ਰੁਪਏ ਜੀ। ਫਿਰ ਆ ਗਿਆ ਜੀ ਮਿਤੀ 10 ਜੁਲਾਈ, ਦਿਨ ਹੈਗਾ ਜੀ ਬੁੱਧਵਾਰ, 2024। ਪਿੰਡ ਹੈਗਾ ਜੀ ਘੁੜਕਾ, ਜਲੰਧਰ। ਇੱਥੇ ਪਹਿਲਾ ਇਨਾਮ ਫਰਿੱਜ ਹੈ ਜੀ, ਦੂਜਾ ਇਨਾਮ ਹੈਗਾ ਕੂਲਰ ਤੇ ਤੀਜਾ ਇਨਾਮ ਹੈਗਾ ਜੀ ਪੱਖਾ ਤੇ ਐਂਟਰੀ ਫੀਸ ਇਹਦੀ ਹੈਗੀ ਹੈ 1500 ਰੁਪਏ ਜੀ।